ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇਸ਼ ਵਿੱਚ ਜਿਸ ਤਰੀਕੇ ਦੇ ਬਦਲਾਵ ਲੈ ਕੇ ਆ ਰਹੀ ਹੈ ਉਹ ਦੇਸ਼ ਵਿਰੋਧੀ ਬਦਲਾਵ ਹੈ ਉਹ ਸਮਾਜ ਵਿਰੋਧੀ ਬਦਲਾਵ ਹੈ ਉਹ ਬਦਲਾਵ ਇਸ ਤਰੀਕੇ ਦੇ ਲੈ ਕੇ ਆ ਰਿਹਾ ਹੈ ਕਿ ਜਿਹਦਾ ਫਾਇਦਾ ਦੋ ਵੱਡੇ ਘਰਾਣਿਆਂ ਨੂੰ ਹੋਵੇ ਤੇ ਥੱਲੇ ਮੁਲਕ ਪੁਛਕ ਡੁੱਬ ਜਾਏ ਅੱਜ ਮਨਰੇਗਾ ਦੇ ਉੱਪਰ ਅਸੀਂ ਗੱਲ ਕਰਨ ਵਾਸਤੇ ਆਏ ਆਂ ਔਰ ਮਨਰੇਗਾ ਇਹ ਦੇਸ਼ ਦੇ ਮਜ਼ਦੂਰਾਂ ਦੀ ਗਰੀਬਾਂ ਦੀ ਲਾਈਫ ਲਾਈਨ ਹੈ ਔਰ ਇਸ ਮਨਰੇਗਾ ਨੂੰ ਲਿਆਉਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਦੀ ਸੋਚ ਸੀ ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ ਡਾਕਟਰ ਮਨਮੋਨ ਸਿੰਘ ਦੀ ਉਹਨਾਂ ਨੇ ਜਦੋਂ ਇਹ ਮਹਿਸੂਸ ਕੀਤਾ ਕਿ ਪਿੰਡਾਂ ਦੇ ਵਿੱਚ ਪਲਾਨ ਹੋ ਰਿਹਾ ਹੈ ਬਾਹਰ ਦੀਆਂ ਸਟੇਟਾਂ ਦੇ ਲੋਕ ਆਪਣੇ ਘਰ-ਬਾਰ ਛੱਡ ਕੇ ਕਾਰੋਬਾਰ ਦੀ ਕੰਮ ਦੀ ਮਜ਼ਦੂਰੀ ਦੀ ਤਲਾਸ਼ ਦੇ ਵਿੱਚ ਭੱਜ ਨੱਟ ਕਰ ਰਹੇ ਹੈ ਉਸ ਵਕਤ ਡਾਕਟਰ ਮਨਮੋਨ ਸਿੰਘ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਨੇ ਇਹ ਫੈਸਲਾ ਕਰਕੇ ਇਹ ਅਜਾਈ ਸਕੀਮ ਲੈ ਕੇ ਆਏ ਜਿਦੇ ਨਾਲ ਘਰ ਬੈਠਿਆਂ 100 ਦਿਨ ਦਾ ਗਰੰਟੀ ਰੁਜ਼ਗਾਰ ਹਰ ਸ਼ਖਸ ਨੂੰ ਮਿਲਿਆ ਔਰ ਹਰ ਆਦਮੀ ਆਪਣੇ ਪਰਿਵਾਰ ਚ ਬੈਠ ਕੇ ਇਹ ਰੋਟੀ ਰੋਜੀ ਦਾ ਗੁਜ਼ਾਰਾ ਕਰ ਰਿਹਾ ਸੀ ਅੱਜ ਭਾਰਤੀ ਜਨਤਾ ਪਾਰਟੀ ਦੀ ਮੋਦੀ ਸਰਕਾਰ ਨੇ ਬਈ ਇਸ ਗਰੰਟੀ ਯੋਜਨਾ ਨੂੰ ਤਬਾਹ ਕਰਨ ਵਾਸਤੇ ਇਹਨੂੰ ਖਤਮ ਕਰਨ ਵਾਸਤੇ ਪਹਿਲੇ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਨਾਂ ਜਿਹੜਾ ਕਿ ਅਸੀਂ ਸਾਰੇ ਪਿਆਰ ਅਦਬ ਤੇ ਸਤਕਾਰ ਦੇ ਨਾਲ ਲੈਂਦੇ ਆ ਉਹ ਸਕੀਮ ਦੇ ਵਿੱਚੋਂ ਇਹ ਖਤਮ ਕੀਤਾ ਉੱਥੇ ਸਕੀਮ ਦਾ ਪੱਠਾ ਬਠਾਣ ਵਾਸਤੇ ਭਈ ਇਹਨਾਂ ਨੇ ਇਹ ਗੱਲ ਕਹਿਤੀ ਕਿ ਹੁਣ 100% ਭਈ ਇਹ ਕੇਂਦਰ ਦੀ ਸਕੀਮ ਨਹੀਂ ਰਹੇਗੀ ਉਹਨਾਂ ਸਟੇਟਾਂ ਜਿਹੜੀਆਂ ਰਾਜੇ ਸਰਕਾਰਾਂ ਇਹਦੇ ਵਿੱਚ 40 ਫੀਸਦੀ ਆਪਣਾ ਹਿੱਸਾ ਪਾਉਣ ਮੈਨੂੰ ਅੱਜ ਵੀ ਯਾਦ ਹੈ ਕਾਂਗਰਸ ਪਾਰਟੀ ਗਰੀਬਾਂ ਵਾਸਤੇ ਇਹ ਵਜੀਫਾ ਸਕੀਮ ਲੈ ਕੇ ਆਈ ਸੀ ਸਕੋਲਰਸ਼ਿਪ ਸਕੀਮ ਦੇ ਨਾਲ ਜਿਹਦੇ 'ਚ 90% ਕੇਂਦਰ ਸਰਕਾਰ ਪੈਸਾ ਪਾਉਂਦੀ ਸੀ 10% ਸਟੇਟ ਪਾਉਂਦੀਆਂ ਸੀ ਤੇ ਉਹਦੇ ਨਾਲ ਕਰੋਨਾ ਬੱਚੇ ਪੜ ਗਏ ਔਰ ਅੱਜ ਇਹ ਕਰੋੜਾਂ ਬੱਚੇ ਰੋਬੋਟ ਐਸਲੀ ਹੋ ਗਏ ਉਸ ਸਕੀਮ ਦਾ ਵੀ ਇਹ ਭਾਰਤੀ ਜਨਤਾ ਪਾਰਟੀ ਨੇ ਬੇੜਾ ਗਰ ਕੀਤਾ ਤੇ 40% ਇਸ ਸਕਾਲਰਸ਼ਿਪ ਚ ਸਟੇਟਾਂ ਨੂੰ ਕਿਹਾ ਪੈਸਾ ਪਾਓ ਤੇ ਸਕੀਮ ਉਹ ਬੰਦ ਹੋ ਗਈ ਭਾਈ ਇਹ ਜਿਹੜੀ ਸਕੀਮ ਅੱਜ ਮਨਰੇਗਾ ਦੀ ਸਕੀਮ ਹੈ ਜਿਹਦੇ ਚ 90% ਕੇਂਦਰ ਸਰਕਾਰ ਹਿੱਸਾ ਪਾਉਂਦੀ ਤੇ 10% ਜਿਹੜੀਆਂ ਸਟੇਟਾਂ ਹਿੱਸਾ ਪਾਉਂਦੀਆਂ ਅੱਜ ਇਹਨਾਂ ਨੇ ਕਹਿਤਾ ਕੀ 40% ਇਹਦੇ ਵਿੱਚ ਗਰੀਬਾਂ ਦੀ ਮਜ਼ਦੂਰੀ ਵਾਸਤੇ 40% ਹਿੱਸਾ ਵੀ ਪਾਏਗੀ ਸਟੇਟ ਸਰਕਾਰ 10% ਤੇ ਦੇਣ ਲਈ ਪੈਸਾ ਆ ਭਗਵੰਤ ਮਾਨ ਕੋ ਹੈਗਾ ਨਹੀਂ ਹੋ ਤੇ 40% ਕਿੱਥੋਂ ਪਾਉਣਾ ਭਾਈ ਇਹ ਪਿੰਡਾਂ ਦੀ ਰਫਤਾਰ ਪਿੰਡਾਂ ਦੀ ਇਹ ਜਿਹੜੀ ਵਿਕਾਸ ਇਹਨੂੰ ਰੋਕਣ ਦੀ ਸਾਜ਼ਿਸ਼ ਹੈ ਔਰ ਪੰਜਾਬ ਦਾ ਦੁਸ਼ਮਣ ਨੰਬਰ 1 ਅਗਰ ਕੋਈ ਹੈ ਇਹ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹ ਤਰ੍ਹਾਂ ਤਰ੍ਹਾਂ ਦੀਆਂ ਅਜਹਹੀਆਂ ਸਕੀਮਾਂ ਲੈ ਕੇ ਆਂਦਾ ਹੈ ਕਿ ਜਿਹਦੇ ਨਾਲ ਇਹ ਪੰਜਾਬ ਦਾ ਜਿਹੜਾ ਉਹ ਪੱਠਾ ਬੈਠੇ ਪੰਜਾਬ ਦੇ ਲੋਕ ਦੁਖੀ ਹੋਣ ਪੰਜਾਬ ਦੇ ਲੋਕ ਬੇਕਾਰ ਹੋਣ ਪੰਜਾਬ ਦੇ ਲੋਕ ਰੋਟੀ ਰੋਜੀ ਨਾਲ ਤਰਸਣ ਕਦੀ ਕਿਸਾਨਾਂ ਦੇ ਨਾਂ ਦੇ ਪੰਗਾ ਕਦੀ ਗਰੀਬਾਂ ਦੇ ਨਾਲ ਪੰਗਾ ਕਦੀ ਮਨੋਰੀਟੀਆਂ ਨੂੰ ਲੜਾਉਂਦਾ ਕੰਮ ਵੀ ਚੰਗਾ ਹੁੰਦਾ ਜੇ ਮੈਂ ਉਹਦੀ ਤਾਰੀਫ ਕਰਦਾ ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਜੇ ਕਹਿੰਦਾ ਕਿ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਹੈ ਮਰਰੇਗਾ ਦੇ ਵਿੱਚ ਅਸੀਂ ਡਬਲ ਕਰ ਦਿੱਤੀ ਤੇ ਮੈਂ ਕਹਾਂ ਕਿ ਭਾਈ ਚੰਗਾ ਕੰਮ ਕੀਤਾ ਤੁਸੀਂ ਤੁਸੀਂ ਦੂਸਰੇ ਪਾਸੇ ਇਹਦੇ ਬਜਟ ਨੂੰ ਘਟਾਤਾ ਇਹਦੀ ਰੇਸ਼ਾ ਨੂੰ ਘਟਾਤਾ ਤੇ ਫਿਰ ਭਾਈ ਕੰਮ ਕਿੱਦਾਂ ਚੱਲਣਾ ਇਸ ਲਈ ਮੈਂ ਤੁਹਾਡੇ ਸਾਹਮਣੇ ਆਪਣੇ ਸਾਰੇ ਕਾਂਗਰਸ ਦੇ ਸੀਨੀਅਰ ਸਾਥੀਆਂ ਦੇ ਨਾਲ ਅੱਜ ਮੈਂ ਇੱਥੇ ਆਇਆ ਹਾਂ ਔਰ ਕਾਂਗਰਸ ਪਾਰਟੀ ਸਾਰੇ ਪੰਜਾਬ ਦੇ ਵਿੱਚ ਇਹ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ ਲੋਕਾਂ ਨੂੰ ਜਾਗਰੂਤ ਕਰ ਰਹੀ ਹੈ ਔਰ ਅਸੀਂ ਇਸ ਨੂੰ ਦੇ ਵਾਸਤੇ ਵੱਡੇ ਅੰਦੋਲਨ ਦੀ ਔਰ ਅੱਗੇ ਵਧ ਰਹੇ ਹਾਂ ਸਾਡੀ ਕੋਸ਼ਿਸ਼ ਇਸ ਗੱਲ ਦੀ ਹੈ ਕਿ ਇਹ ਕਾਨੂੰਨ ਨੂੰ ਫੌਰੀ ਤੌਰ ਦੇ ਉੱਪਰ ਇਹ ਸਰਕਾਰ ਆਪਣੇ ਫੈਸਲੇ ਨੂੰ ਵਾਪਸ ਲੇ ਜਲਦਬਾਜੀ ਵਿੱਚ ਕੀਤਾ ਹੋਇਆ ਫੈਸਲਾ ਦੂਸਰੀ ਗੱਲ ਮੈਂ ਕਹਿਣਾ ਚਾਹਾਂ ਬਈ ਜਿੰਨੀਆਂ ਵੀ ਉਪलब्ਧੀਆਂ ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦਿੱਤੀ ਅਸੀਂ ਬਈ ਆਰਟੀਆਈ ਉਹ ਕਿਸ ਨੇ ਦਿੱਤਾ ਕਾਂਗਰਸ ਸਰਕਾਰ ਨੇ ਖਾਧੇ ਪਦਾਰਤ ਖਾਣੇ ਦਾ ਅਧਿਕਾਰ 80 ਕਰੋੜ ਲੋਕਾਂ ਨੂੰ ਖਾਣੇ ਦਾ ਅਧਿਕਾਰ ਜਿਹੜੇ ਗਰੀਬਾਂ ਨੂੰ ਕਣਕ ਮਿਲਦੀ ਹੈ ਉਹ ਅਧਿਕਾਰ ਕਨੇ ਦਿੱਤਾ ਕਾਂਗਰਸ ਪਾਰਟੀ ਨੇ ਭਈ ਜਿਹੜਾ ਮੈਡੀਕਲ ਕਾਰਡ ਤੁਹਾਡੇ ਬੰਦੇ ਆ ਜਿਹੜੇ ਗਰੀਬਾਂ ਵਾਸਤੇ ਇਲਾਜ ਦੀ ਮੁਫਤ ਸਹੂਲਤ ਇਹ ਕਿੰਨੇ ਦਿੱਤੀ ਕਾਂਗਰਸ ਪਾਰਟੀ ਨੇ এডਿਕੇਸ਼ਨ ਦਾ ਅਧਿਕਾਰ ਕਿੰਨੇ ਦਿੱਤਾ ਕਾਂਗਰਸ ਪਾਰਟੀ ਨੇ ਭਈ ਤੁਹਾਡੇ ਲੈਂਡ ਇਕੁਏਸ਼ਨ ਐਕਟ ਕੌਣ ਲੈ ਕੇ ਆਇਆ ਕਾਂਗਰਸ ਪਾਰਟੀ ਤੁਹਾਡਾ ਆਧਾਰ ਕਾਰਡ ਕਿੰਨੇ ਬਣਾਇਆ ਕਾਂਗਰਸ ਪਾਰਟੀ ਨੇ ਵੀ ਇਹਨਾਂ ਨੇ ਤੇ ਸਿਰਫ ਉਹਨਾਂ ਦੇ ਨਾਵਾਂ ਨੂੰ ਬਦਲਿਆ ਹੈ ਜਿਸ ਨੂੰ ਕਹਿੰਦੇ ਐ ਨਾ ਕਿ ਗੱਲੀ ਬੋਤੀ ਮੈਂ ਵੱਡੀ ਤੇ ਕਰਤੂਤੀ ਮੇਰੀ ਜਠਾਣੀ ਬਈ ਜਿਹੜੇ ਕਰਤੂਤ ਸੀ ਕਮਾਲ ਕਰਨ ਦੀ ਉਹ ਤੇ ਸੀ ਡਾਕਟਰ ਮਨਮੋਹਨ ਸਿੰਘ ਚ ਤੇ ਬਈ ਨਕਲੀ ਬੰਦਾ ਜਿਹੜਾ ਆਪਣੀਆਂ ਮੋਹਰਾਂ ਲਾ ਕੇ ਇਹ ਨਾਵਾਂ ਨੂੰ ਚੇਂਜ ਕਰਕੇ ਆਪਣੇ ਨਾਂ ਤੇ ਕਰ ਰਿਹਾ ਜਿਸ ਨੂੰ ਕਹਿੰਦੇ ਐ ਕਿਆ ਮਿਲਿਏ ਐਸੇ ਲੋਗੋਂ ਸੇ ਜਨਕੀ ਫਿਤਰਤ ਛੁਪੀ ਰਹੇ ਨਕਲੀ ਚਿਹਰਾ ਸਾਹਮਣੇ ਆਏ ਅਸਲੀ ਸ਼ੁਰਤ ਛੁਪੀ ਰਹੇ ਇਹ ਜਿਹੜਾ ਮਨਮੋਹਨ ਸਿੰਘ ਦਾ ਅਸਲੀ ਚਿਹਰਾ ਹੈ ਉਹਨੂੰ ਛੁਪਾਉਣਾ ਚਾਹੁੰਦੇ ਆ ਤੇ ਮੋਦੀ ਦੇ ਨਕਲੀ ਚਿਹਰੇ ਨੂੰ ਅੱਗੇ ਲੈ ਕੇ ਆਣਾ ਚਾਹੁੰਦੇ ਆ ਅਸੀਂ ਦੇਸ਼ ਦੇ ਲੋਕਾਂ ਨੂੰ ਜਾਗਰੂਤ ਕਰ ਰਹੇ ਆ ਦੇਸ਼ ਦੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਕਿ ਲੋਕ ਸਮਝਣ ਦੀ ਕੋਸ਼ਿਸ਼ ਕਰੋ ਕਰ ਲੋ ਕੋਈ ਹੈ 27 ਸਰਕਾਰ ਬਣਾ ਰਹੇ ਤੁਸੀਂ ਕਦੇ ਵੀ ਇਹ ਨਕਲੀ ਨਕਲਾਂ ਕਰ ਰਹੇ ਹੋ ਕਹਿੰਦੇ ਲੱਕ ਤੇ ਵੱਜੀ ਡਾਂਗ ਤੇ ਪੱਟੀ ਗੋਡੇ ਤੇ 12 ਕੋ ਦਰਿਆ ਤੇ ਸੁੱਤਨ ਮੋਡੇ ਤੇ ਉਹ ਭਾਈ ਜਿੰਨੂੰ ਭੈਂ ਜੋ ਪਿੰਡ ਚ ਕੋਈ ਨਹੀਂ ਉਹ ਪੁੱਛਦਾ ਜਿੰਨੂੰ ਕੋਈ ਵੋਟ ਨਹੀਂ ਪਾਉਣ ਲਈ ਤਿਆਰ ਤੇ ਉਹਨੂੰ ਕਹਿੰਦੇ ਆਏ ਇਹਨੇ ਸਰਕਾਰ ਬਣਾ ਲੈਣੀ ਆ ਆ ਕਈ ਬੰਦੇ ਜਾਂਦੇ ਨਾ ਘੋੜਿਆਂ ਦੇ ਉੱਪਰ ਤੇ ਕਿਸੇ ਨੇ ਪੁੱਛਿਆ ਵੀ ਇਹ ਫੌਜਾਂ ਕਿੱਥੇ ਜਾ ਰਹੀਆਂ ਤੇ ਪਿੱਛੇ ਖੋਤੇ ਤੇ ਚੜਿਆ ਬੰਦਾ ਆ ਰਿਹਾ ਸੀ ਤੇ ਕਹਿੰਦਾ ਫੌਜਾਂ ਦਿੱਲੀ ਜਾ ਰਹੀਆਂ ਲੈ ਭਈ ਘੋੜੇ ਤੇ ਚੜੇ ਜਾਣੇ ਜਾਂ ਖੋਤੇ ਤੇ ਚੜੇ ਨੇ ਜਾਣਾਈ ਇਸ ਲਈ ਮੈਂ ਤੁਹਾਨੂੰ ਕਹਾਂ ਬੀਜੇਪੀ ਦਾ ਕੋਈ ਕੰਮ ਨਹੀਂ ਇੱਥੇ ਭਾਈ ਸਰ ਕੀ ਰਹੇ ਆ ਅਕਾਲੀ ਭਾਜਪਾ ਗੱਠ ਜੋੜ ਦੀ ਗੱਲਾਂ ਕਰ ਰਹੇ ਕੋਈ ਗੱਠ ਜੋੜ ਬਣ ਜੇ ਜੀ ਮੈਂ ਤੁਹਾਨੂੰ ਗੱਲ ਕਵਾਂ ਕੋਈ ਗੱਠ ਜੋੜ ਬਣ ਜੇ ਇਹ ਕਾਂਗਰਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ ਔਰ ਕੋਈ ਨਹੀਂ ਹੈ ਟੱਕਰ ਮੇ ਪੜੋ ਮਤ ਕਿਸੇ ਚੱਕਰ ਮੇ ਇਹ ਜੋ ਮਰਜੀ ਕਰ ਲੈਣ ਭਾਈ ਸਾਹਿਬ ਮੈਂ ਤੁਹਾਨੂੰ ਕਹਾਂ ਲੋਕੇ ਧੋਖੇ ਖਾ ਚੁੱਕੇ ਆਮ ਆਦਮੀ ਪਾਰਟੀ ਨੂੰ ਦੇਖ ਚੁੱਕੇ ਆਕਾਲੀ ਬੀਜੇਪੀ ਨੂੰ ਪਹਿਲੇ ਕਿੰਨੀ ਵਾਰੀ ਦੇਖ ਚੁੱਕੇ ਐ ਵੀ ਜੇ ਚੰਗੇ ਦਿਨ ਆਏ ਐ ਨਾ ਉਹ ਕਾਂਗਰਸ ਪਾਰਟੀ ਦੇ ਟਾਈਮ ਤੇ ਉੱਪਰ ਹੀ ਆਇਆ ਹੈ ਜੇ ਚੰਗੀ ਡਿਵੈਲਪਮੈਂਟ ਹੋਈ ਹੈ ਕਾਂਗਰਸ ਪਾਰਟੀ ਦੇ ਟਾਈਮ ਦੇ ਉੱਪਰ ਹੀ ਹੋਈ ਹੈ ਅੱਜ ਤੁਹਾਡੇ ਆ ਗਰੀਬਾਂ ਦੇ ਆ ਜਿਹੜੇ ਦੋ-ਦੋ ਸਾਲ ਦੇ ਪੰਜ-ਪੰਜ ਸਾਲ ਦੇ ਬਿਜਲੀ ਦੇ ਬਿੱਲ ਸੀ ਨਾ ਜਿਹੜੇ ਸਰਦਾਰ ਚੰਨਜੀਤ ਸਿੰਘ ਚੰਨੀ ਨੇ ਲਕੀਰ ਮਾਰ ਦਿੱਤੀ ਕਿ ਸਾਰੇ ਮਾਫ ਜਿੰਨੇ ਟਿਊਬਲਾਂ ਦੇ ਬਿੱਲ ਸੀ ਵੀ ਕਿਨੇ ਕਿਨੇ ਟੂਬਲਾਂ ਦੇ ਬੇਲ ਸੀ ਲੋਕਾਂ ਨੇ ਉਹਨੇ ਕਿਹਾ ਸਾਰੇ ਪੁਰਾਣੇ ਮਾਫ ਪਾਣੀ ਦੀ ਟੈਂਕੀਆਂ ਨੇ ਇਹ ਜਿੰਨੇ ਵੀ ਕੰਮ ਸੀਗੇ ਵੀ ਕਾਂਗਰਸ ਪਾਰਟੀ ਨਹੀਂ ਕੀਤੇ ਔਰ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਅਸਲੀ ਨੂੰ ਪਛਾਨੋ ਅਸਲੀ ਹਮਦਰਦ ਨੂੰ ਪਛਾਨੋ ਅਸਲੀ ਹਮਦਰਦ ਤੁਹਾਡਾ ਕਾਂਗਰਸ ਪਾਰਟੀ ਹੈ ਡਾ ਸਾਹਿਬ ਕੀ ਕੈਪਟਨ ਅਮਰਿੰਦਰ ਸਿੰਘ ਕੰਮਸ ਵਾਪਸ ਆ ਰਹੇ ਨਹੀਂ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਾਂ ਕੀ ਕੌਣ ਵਾਪਸ ਆ ਰਿਹਾ ਹੈ ਕੌਣ ਜਾ ਰਿਹਾ ਹੈ ਇਹਦੇ ਬਾਰੇ ਮੈਂ ਨਹੀਂ ਚਰਚਾ ਕਰਨਾ ਚਾਹੁੰਦਾ ਲੇਕਿਨ ਮੈਂ ਸਮਝਦਾ ਕਿ ਕੈਪਟਨ ਸਾਹਿਬ ਦਾ ਸ਼ਾਇਦ ਉੱਥੇ ਹੁਣ ਜਿਹੜਾ ਹੈ ਉਹ ਦਮ ਘੁੱਟਣ ਲੱਗ ਗਿਆ ਕੈਪਟਨ ਸਾਹਿਬ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਾਨ ਸਤਕਾਰ ਤੇ ਇੱਜ਼ਤ ਤੇ ਸ਼ੋਹਰਤ ਜੋ ਕਾਂਗਰਸ ਪਾਰਟੀ ਦੇ ਵਿੱਚ ਮਿਲੀ ਸੀ ਸ਼ਾਇਦ ਉਹਨਾਂ ਨੂੰ ਨਹੀਂ ਮਿਲ ਰਹੀ ਔਰ ਉਹ ਆਣਾ ਚਾਹੁੰਦੇ ਹੈ ਜੀ ਸਤਿ ਸ੍ਰੀ ਅਕਾਲ ਜੀ ਕਾਂਗਰਸ ਪਾਰਟੀ ਨੇ ਕਹਿਨੇ ਨੂੰ ਆਬਜੈਕਸ਼ਨ ਨਹੀਂ ਕੀਤਾ ਔਰ ਅਗਰ ਉਹ ਆਂਦੇ ਹੈ ਤੇ ਉਹਨਾਂ ਦਾ ਸਵਾਗਤ ਹੈ ਉਹਾਨ ਦਰਸੋ ਜਿਮਨੀ ਚੋਣਾ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਹਲਕੇ ਵਿੱਚ ਤੀਸਰੇ ਨੰਬਰ ਤੇ ਰਹੀ ਹੈ ਹਾਈ ਕਮਾਂਡ ਨੇ ਕਾਫੀ ਜ਼ੋਰ ਲਾਇਆ ਜਿਹੜੀ ਕੀਤੀ ਤੁਸੀਂ ਵੀ ਆ ਕੇ ਪ੍ਰਚਾਰ ਕਰਦੇ ਰਹੇ ਕੀ ਕਾਰਨ ਹੈ ਜੀ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਾਂ ਜੀ ਇਹ ਸਰਕਾਰਾਂ ਦਾ ਜ਼ੋਰ ਤੇ ਸਰਕਾਰਾਂ ਦੇ ਧੱਕੇ ਦੀ ਕਹਾਣੀਆਂ ਹੈਗੀਆਂ ਇਹ ਇਲੈਕਸ਼ਨ ਪੁਲਿਸ ਤਸ਼ੱਦਦ ਦਾ ਇਲੈਕਸ਼ਨ ਸੀਗਾ ਇਹ ਲਾਲਚ ਦਾ ਇਲੈਕਸ਼ਨ ਸੀਗਾ ਇਹ ਇਲੈਕਸ਼ਨ ਸਰਕਾਰ ਨੇ ਲੜਿਆ ਹੈ ਪੁਲਿਸ ਨੇ ਲੜਿਆ ਹੈ ਉਹ ਰਿ ਇਲੈਕਸ਼ਨ ਲੋਕਾਂ ਨੇ ਨਹੀਂ ਲੋਕਾਂ ਦੇ ਉੱਪਰ ਝੂਠੇ ਪਰਚੇ ਰੋਜ਼ ਦਿਹਾੜੀਆਂ ਧਮਕੀਆਂ ਰੋਜ਼ ਦਿਹਾੜੀ ਗੈਂਗਸਟਰ ਦੇ ਕੋਲੋਂ ਫੋਨ ਕਰਵਾਣੇ ਇਹ ਆਮ ਆਦਮੀ ਪਾਰਟੀ ਦਾ ਤੇ ਕਾਲੀ ਦਾ ਦਾ ਉਮੀਦਵਾਰ ਜਿਹੜਾ ਸੀ ਉਹਨਾਂ ਦਾ ਨੈਕਸਸ ਸੀ ਆਪੋ ਚ ਇਕੱਠੇ ਸੀ ਯਾਦ ਰੱਖਣਾ ਸਰ ਕੀ ਲਗਾ ਕਦੂਰ ਸਾਹਿਬ ਦੀ ਜਿਹੜੀ ਇਲੈਕਸ਼ਨ ਆ ਗਈ ਉਹ ਦਿਨ ਤੋਂ ਹੋ ਸਰ ਜਿਸ ਤਰ੍ਹਾਂ ਬਈ ਕਦੂਰ ਸਾਹਿਬ ਦੀ ਇਲੈਕਸ਼ਨ ਆ ਰਹੀ ਹੈ ਆ ਖੰਡੂਰ ਸਾਹਿਬ ਦੇ ਆ ਮੈਂ ਤੁਹਾਨੂੰ ਗੱਲ ਕਰਵਾਉਣ ਵਾਲੇ ਐਮਐਲਏ ਆ ਸਿੱਕੀ ਸਾਹਿਬ ਸਾਹਮਣੇ ਬੈਠੇ ਹੀ ਬਿਲਕੁਲ ਇਹ ਮਾਰਚਲ ਨੇ ਇਹ ਮਾਰਚਲ ਨੇ ਜਿਤਨੇ ਆ ਦੇਖਿਆ ਨਹੀਂ ਹੁਣ ਤੁਸੀਂ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਮਾਰਕਾ ਮਾਰਿਆ ਕਿ ਨਹੀਂ ਇਹ ਲੋਕਾਂ ਲੋਕ ਇੱਜ਼ਤ ਕਰਦੇ ਆ ਇਨਸਾਨ ਦੀ ਡਾਟ ਸਭ ਭਾਜਪਾ ਕੁੱਝ ਕਹਿ ਰਿਹਾ ਵੀ ਜੇ ਰਾਜਾ ਵੜੇਗਦੇ ਜਿਹੜਾ ਬਿਆਨ ਸੀ ਉਹਦੇ ਕਰਕੇ ਕਾਂਗਸ ਪਾਰਟੀ ਜਿਹੜੀ ਇੱਥੇ ਬੁਰੀ ਤਰ੍ਹਾਂ ਹਾਰੀ ਆ మే మే ਗਲ ਕਮਾ ਕਈ ਕਾਰਨ ਹੋ ਸਕਦੇ ਹੈ ਮੈਂ ਕਹਾਂ ਉਹਦੇ ਵਿੱਚ ਸ਼ਾਇਦ ਇਹ ਵੀ ਇੱਕ ਕਾਰਨ ਹੋ ਸਕਦਾ ਹੈ ਔਰ ਉਹਨਾਂ ਨੇ ਰਾਜਾ ਵੜਿੰਗ ਜੀ ਨੇ ਇਸ ਗੱਲ ਵਾਸਤੇ ਵੀ ਸਫਾਈ ਵੀ ਦੇ ਦਿੱਤੀ ਕਿ ਉਹਨਾਂ ਦੇ ਮਨ ਦੇ ਅੰਦਰ ਕੋਈ ਵਿਰੋਧ ਦਾ ਬਾਸ ਨਹੀਂ ਸੀ ਔਰ ਉਹਨਾਂ ਦੇ ਕੋਲੋਂ ਕਿਸ ਤਰੀਕੇ ਨਾਲ ਕਿਹਾ ਗਿਆ ਉਹਨਾਂ ਨੇ ਇਸ ਗੱਲ ਦੀ ਮਾਫੀ ਵੀ ਮੰਗੀ ਇਸ ਲਈ ਜਦੋਂ ਕਿਸੇ ਚੀਜ਼ ਦੀ ਕੋਈ ਆਦਮੀ ਮਾਫੀ ਮੰਗਲੇ ਉਹਦੇ ਬਾਅਦ ਮੈਂ ਸਮਝ ਨਾਲ ਦੀ ਚਰਚਾ ਨਹੀਂ ਰਹਿੰਦੀ ਪਰ ਗੱਲ ਤੇ ਹੋਰ ਐ ਦਿਨਾ ਵੀ ਕਹਿੰਦੇ ਆਪਾਂ ਪਛਤਾਇਆ ਕਿਆ ਹੋ ਜਦ ਚਿੜੀਆ ਚੂਜਾ ਖੇਤ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਭਈ ਮੈਂ ਤੁਹਾਨੂੰ ਇਹ ਗਿਆ ਭਈ ਜਦੋਂ ਇਨਸਾਨ ਆਪਣੀ ਗਲਤੀ ਨੂੰ ਮੰਨ ਲਵੇ ਤੇ ਉਹਦੇ ਬਾਅਦ ਚਰਚਾ ਨਹੀਂ ਰਹਿੰਦੀ ਪਰ ਕੀ ਲੱਗਦਾ ਹੈ ਫਿਰ ਗਲਤੀ ਦੁਬਾਰਾ ਹੋਏਗੀ ਕਿ ਨਹੀਂ ਹੋਏਗੀ ਮੈਂ ਤੁਹਾਨੂੰ ਇਹ ਕਹਾਂ ਕਿ ਕੋਈ ਵੀ ਗਲਤੀ ਅਜਿਹੀ ਨਹੀਂ ਕਰੇਗਾ ਸਾਰੇ ਇੱਕ ਟਿਕਾ ਦੀ ਗੱਲ ਚੱਲਦੀ ਹੈ ਜੀ ਟਿਕਾ ਮੁੱਲ ਦੇ ਮੈਡਮ ਨੇ ਜੀਤ ਕੋ ਕਹਿ ਰਹੀ ਹੈ ਯਾਰ ਦੇਖੋ आज शख्स ਤੁਹਾਡੇ ਸਾਹਮਣੇ ਜਿਹੜਾ ਬੈਠਾ ਹੈ ਨਾ ਮੈਂ ਇੱਕ ਮਜ਼ਦੂਰ ਦਾ ਬੇਟਾ ਜਿੱਦੀ ਮਾਂ ਸਿਰ ਤੇ ਟੋਕਰੀ ਢੋਂਦੀ ਮੈਨੂੰ ਕੋਈ ਪੈਸੇ ਦੇ ਕੇ ਟਿਕਟ ਲਈ ਪੰਜ ਵਾਰੀ ਭਾਈ ਸਾਹਿਬ ਮੈਂ ਇਲੈਕਸ਼ਨ ਲੜ ਚੁੱਕਾ ਹੈ ਦੇਸ਼ ਦੀ ਸਭ ਤੋਂ ਵੱਡੀ ਕੁਰਸੀ ਹੁੰਦੀ ਹੈ ਦਲਿਤਾਂ ਦੀ ਨੈਸ਼ਨਲ ਕਮਿਸ਼ਨ ਸ਼ਡਿਊਲ ਕਾਸਟ ਮੈਨੂੰ ਤੇ ਉੱਥੇ ਵੀ ਦੋ ਵਾਰੀ ਕਾਂਗਰਸ ਪਾਰਟੀ ਨੇ ਬਿਠਾਇਆ ਮੇਰੇ ਕੋ ਕਿਹੜਾ ਪੈਸਾ ਮੰਗਿਆ ਕਿਸ ਨੇ ਇਹ ਬਿਲਕੁਲ ਇਹ ਝੂਠ ਆ ਕਾਂਗਰਸ ਪਾਰਟੀ ਦੇ ਅੰਦਰ ਇਹ ਇੱਜ਼ਤ ਹੁੰਦੀ ਹੈ ਸਨਮਾਨ ਹੁੰਦਾ ਹੈ ਕਾਂਗਰਸ ਪਾਰਟੀ ਦੇ ਵਿੱਚ ਕਰਪਸ਼ਨ ਦੇ ਨਾਂ ਦੀ ਕੋਈ ਚੀਜ਼ ਨਹੀਂ ਕਾਂਗਰਸ ਪਾਰਟੀ ਦੇ ਅੰਦਰ ਟਿਕਟਾਂ ਨਹੀਂ ਵਿਕਦੀ ਸੰਕੇਤ ਹੈ ਕਿ ਬੀਜੇਪੀ ਤੇ ਜਾਰੀ ਮੈਡਮ ਨਵਜੋਤ ਕੋਰ ਕਈ ਬਿਆਨ ਆ ਰਹੇ ਨੇ ਮੈਂ ਨਹੀਂ ਕਹਿੰਦਾ ਜੀ ਗੱਲ ਹੈ ਨਵਜੋਤ ਕੋਰ ਸਿੱਧੂ ਹੋਰੀ ਆਪਣਾ ਜਵਾਬ ਖੁਦ ਉਹ ਦੇਣਗੇ ਇਹਦਾ ਮੈਂ ਕੋਈ ਜਵਾਬ ਦੇਣਾ ਨਹੀਂ ਚਾਹੁੰਦਾ